ਸਤਿ ਸ਼੍ਰੀ ਅਕਾਲ ਦੋਸਤੋ। ਸੋ ਸਾਰੇ ਡੌਗ ਲਵਰ ਨੂੰ ਇੱਕ ਵਾਰੀ ਫੇਰ ਸੱਦਾ ਪੱਤਾ ਦਿੱਤਾ ਜਾਂਦਾ ਹੈਗਾ ਵੀ ਜਿਹੜਾ ਡੌਗ ਲਵਰ ਦੇ ਲਈ ਫੇਰ ਇੱਕ ਵਾਰੀ ਸੰਕਟ ਦੀ ਘੜੀ ਜਿਹੜੀ ਬਣੀ ਹੋਈ ਹੈ, ਜਿਹੜਾ ਕਿ ਨਵੇਂ ਰੂਲ ਆਏ ਨੇ ਡੌਗ ਲਵਰ ਦੇ ਲਈ, ਜਿਹੜੇ ਲੋਕ ਡੌਗ ਰੱਖਦੇ ਨੇ ਜਾਂ ਬਰੀਡਿੰਗ ਕਰਾਉਂਦੇ ਨੇ ਜਾਂ ਲੋਕ ਘਰਾਂ ਦੇ ਵਿੱਚ ਰੱਖਦੇ ਨੇ। ਇੱਕ ਰੂਲ ਜਿਹੜੇ ਪਾਸ ਕੀਤੇ ਗਏ ਨੇ ਪੰਜਾਬ ਸਰਕਾਰ ਵੱਲੋਂ, ਉਹ ਰੂਲ ਵੀ ਤੁਹਾਨੂੰ ਸਾਰੇ ਦੱਸਾਂਗੇ, ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਵੀ ਸਾਰੇ ਹੁੰਮ ਹੁਮਾ ਕੇ ਜਿਹੜੇ ਆ ਆਪਾਂ ਇਕੱਠੇ ਹੋਈਏ ਤੇ ਇਹਦੇ ਉੱਪਰ ਜਿਹੜਾ ਰੂਲ ਨਾ ਲਾਗੂ ਹੋਣ ਆਪਣੇ ਤੇ, ਇਹਦੇ ਵਿੱਚ ਆਪਾਂ ਸਾਰੇ ਇੱਕ ਦੂਸਰੇ ਦੇ ਨਾਲ ਹਾਂ ਦਾ ਹੁੰਗਾਰਾ ਭਰੀਏ। ਤੇ ਉਮੀਦ ਹੈ ਕਿ ਸਾਰੇ ਜਿੰਨੇ ਵੀ ਪੈਟ ਸ਼ੋਪ ਵਾਲੇ ਆ ਜਾਂ ਜਿਹੜੇ ਡੌਗ ਰੱਖਦੇ ਨੇ ਜਾਂ ਬਰੀਡਿੰਗ ਕਰਾਉਂਦੇ ਨੇ ਤੇ ਜਾਂ ਕੋਈ ਫੀਡ ਵੇਚਦੇ ਨੇ, ਕਿਉਂਕਿ ਦੇਖੋ ਫੀਡ ਦਾ ਕੰਮ ਵੀ ਫਿਰ ਉਹਨਾਂ ਦਾ ਹੀ ਚੱਲਦਾਗਾ। ਜੇ ਸ਼ਾਪ ਦੇ ਉੱਪਰ ਡੌਗ ਵਿਕੇਗਾ ਜਾਂ ਬਰੀਡਿੰਗ ਹੋਏਗੀ, ਫਿਰ ਆਪਾਂ ਉਹਨਾਂ ਦੀ ਜਿਹੜੀ ਫੀਡ ਹੈ ਉਹ ਵੀ ਆਪਾਂ ਖਰੀਦਾਂਗੇ ਤੇ ਜਿਹੜਾ ਉਹਨਾਂ ਦਾ ਬਿਜ਼ਨਸ ਹੈ ਉਹ ਵੀ ਅੱਗੇ ਗਰੋ ਕਰੇਗਾ। ਉਮੀਦ ਹੈ ਕਿ ਤੁਸੀਂ ਸਾਰੇ ਜਣੇ ਆਓਗੇ। ਬਾਕੀ ਸਾਡੇ ਨਾਲ ਦੇ ਸਾਥੀ ਤੁਹਾਨੂੰ ਦੱਸਣਗੇ।
ਹਾਂਜੀ ਵੀਰੇ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਕੀ ਰਾਜਵੀਰ ਨੇ ਤੁਹਾਨੂੰ ਦੱਸ ਹੀ ਦਿੱਤਾ ਵੀ ਕੀ ਕੀ ਰੂਲ ਆਏ ਆ, ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ, ਕਿਉਂ ਤੁਹਾਡੇ ਕੋਲੇ ਫੋਨ ਆ ਗਏ ਹੋਣੇ ਹਨਾ, ਡਾਕਟਰ ਸਾਹਿਬਾਨ ਫੋਨ ਕਰ ਰਹੇ ਆ ਹਨਾ, ਸਾਰਾ ਤੁਹਾਨੂੰ ਅਪਡੇਟ ਪਤਾ ਲੱਗ ਹੀ ਗਿਆ ਹੋਣਾ ਵੀ ਜਿਹੜੇ ਕਿਹੜੇ ਕਾਨੂੰਨ ਬਣੇ ਆ। ਪਰ ਉਹ ਜਿਹੜੇ ਕਾਨੂੰਨ ਬਣੇ ਹੋਏ ਆ, ਉਹ ਜਾਣੀ ਕਿ ਜੇ ਉਹ ਤੁਸੀਂ ਲਾਗੂ ਆਪਾਂ ਕਰਾਂਗੇ ਤਾਂ ਕੋਈ ਇਹਦੇ ਵਿੱਚ ਵਧੀਆ ਨਹੀਂ ਗਾ ਵੀ ਸਾਰੇ ਰੂਲ ਹੀ ਉਲਟ ਨੇ, ਨਾ ਤਾਂ ਵੀ ਮੁੜ ਕੇ ਬਰੀਡਿੰਗ ਕਰਾ ਸਕਦਾ, ਨਾ ਕੋਈ ਬੰਦਾ ਹੋਰ ਕੋਈ ਕੰਮ ਕਰ ਸਕਦਾ ਹੈਗਾ। ਤੇ ਇਸ ਕਰਕੇ ਸਾਰੇ ਭਰਾਵਾਂ ਦੇ ਆਪਾਂ ਵਿਊ ਲੈਣੇ ਆ। ਮੀਟਿੰਗ ਰੱਖੀ ਆ ਵੀਰੇ 11 ਆਪਣਾ ਸੋਮਵਾਰ ਨੂੰ ਫੌਜੀ ਵਾਲੇ ਚੌਂਕ ਦੇ ਵਿੱਚ ਵੀਰੇ, ਆਪਣਾ ਟੀਚਰ ਹੋਮ ਆਗਾ, ਉੱਥੇ 11 ਵਜੇ ਸਾਰੇ ਭਰਾ ਬਰੀਡਰ ਉੱਥੇ ਪਹੁੰਚ ਰਹੇ ਆ। ਤੁਹਾਨੂੰ ਵੀ 14 ਤਰੀਕ ਨਾ, 14 ਤਰੀਕ ਦਿਨ ਸੋਮਵਾਰ 11 ਵਜੇ ਟੀਚਰ ਹੋਮ ਦੇ ਵਿੱਚ, ਫੌਜੀ ਚੌਂਕ ਜਿਹੜਾ ਆਪਣਾ ਬਠਿੰਡੇ ਬਰਨਾਲਾ ਬਾਈਪਾਸ ਤੇ, ਤੇ ਸਾਰੇ ਭਰਾ ਉੱਥੇ ਜ਼ਰੂਰ ਹੁੰਮ ਹੁਮਾ ਕੇ ਪਹੁੰਚਿਓ ਵੀਰੇ, ਕਿਉਂਕਿ ਸਾਰਿਆਂ ਦੇ ਵਿਊ ਲਵਾਂਗੇ ਆਪਾਂ, ਉਸ ਤੋਂ ਬਾਅਦ ਦੇਖਾਂਗੇ ਆਪਾਂ ਕੀ ਸਟੈਪ ਕਰਨਾ, ਠੀਕ ਹੈ? ਤੇ ਪਹੁੰਚਿਓ ਜ਼ਰੂਰ। ਤੇ ਬਾਕੀ ਜਿਹੜੇ ਭਰਾ ਨੇ ਕਾਲ ਕਰਨੀ ਹੋਵੇ, ਉਹ ਮੈਂ ਨੰਬਰ ਬੋਲ ਦਾਂਗਾ, 96464 77377, 96464 77377, 98724 74816, 98724 74816। ਤੇ ਮੇਰਾ ਵੀਰ ਜਿਹਨੂੰ ਨਾ ਕੋਈ ਪਤਾ ਲੱਗੇ ਤਾਂ ਇਹ ਭਰਾਵਾਂ ਨੂੰ ਕਾਲ ਕਰ ਲਿਓ, ਇਹ ਤੁਹਾਨੂੰ ਸਾਰੀ ਗੱਲ ਦੱਸ ਦੇਣਗੇ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿਉਂ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਸਾਰੀ ਆ ਰਹੀ ਆ ਵੀ ਕੀ ਕੀ ਕਾਨੂੰਨ ਆ ਰਹੇ ਆ ਕੁੱਤਿਆਂ ਬਾਰੇ, ਠੀਕ ਹੈ? ਤੇ ਉਹ ਦਰਅਸਲ ਗਲਤ ਹੈਗੇ, ਕੋਈ ਉਹਦੇ ਵਿੱਚ ਵਧੀਆ ਕਾਨੂੰਨ ਨਹੀਂਗਾ। ਜਿਹੜੇ ਭਰਾ ਕੰਮ ਕਰਦੇ ਆ, ਜਮੀ ਸਾਰਾ ਕੰਮ ਠੱਪ ਹੋ ਜਾਊਗਾ, ਉਹ ਤੁਹਾਨੂੰ ਵੀ ਇਹ ਗੱਲ ਦਾ ਪਤਾ ਮੇਰਾ ਭਰਾ ਹਨਾ। ਤੇ ਜੇ ਸਾਰੇ ਭਰਾ ਤੁਸੀਂ ਨਾਲ ਲੱਗ ਕੇ ਵੀਰੇ ਚੱਲੋਗੇ ਤਾਂ ਇਹਦਾ ਸੋਲੂਸ਼ਨ ਨਿਕਲ ਸਕਦਾ, ਤੇ ਨਹੀਂ ਵੀਰੇ ਤੁਹਾਨੂੰ ਪਤਾ ਹੀ ਹੈ ਵੀ ਆਉਣ ਵਾਲਾ ਟਾਈਮ ਬਰੀਡਰਾਂ ਵਾਸਤੇ ਬਹੁਤ ਭਿਆਨਕ ਆ ਵੀਰੇ। ਕੋਈ ਆਪਣਾ ਗੱਲਬਾਤ ਦੱਸਣਾ ਹੋਵੇ ਤਾਂ ਆਹ ਦੋਨੇ ਭਰਾਵਾਂ ਨੂੰ ਫੋਨ ਕਰ ਲਿਓ ਤੇ ਤੁਹਾਨੂੰ ਸਾਰੀ ਡਿਟੇਲ ਦੱਸ ਦੇਣਗੇ।